ਕਿ ਮੇਰਾ ਬਟਨ ਧੋਲ ਕੇ ਦਿੱਕੇ ਮੈਂ ਬੜੀ ਦੁਖੀ ਆ ਓਏ ਮੈਨੂੰ ਇਹ ਮਹਿਸੂਸ ਨਹੀਂ ਹੁੰਦਿੰਦੇ ਮੈਂ ਬਹੁਤ ਮਹਿਸੂਸ ਕਰਨ ਚਾਹੀਦੀ ਦੁਖੀ ਬਹੁਤ ਆ ਤੇ ਮਾਨ ਵੀ ਬੜਾ ਮੈਨੂੰ 7 ਸਾਲ ਹੋ ਗਿਆ ਨੂੰਗੇ ਤੇ ਪਰ ਮੈਂ ਰੋਜ਼ ਹੀ ਮਰਨੀ ਆ ਰੋਜ਼ ਜੀਂਦੀ ਹਾਂ ਮੈਂ ਮੈਂ ਰੋਜ਼ ਰਾਤ ਨੂੰ ਸੰਦੀ ਨਹੀਂ ਕਿ ਜਿੱਦ ਸੁਣਨੀ ਹੈ ਜਿੱਲੇ ਤੇ ਰਾਤ ਮੇਰੇ ਕੋਲ ਸੁੱਤਾ ਨਹੀਂ ਜਾਂਦਾ ਮਨਦੀਪ ਹਰ ਵੇਲੇ ਮੈਨੂੰ ਚੇਤੇ ਆਉਂਦਾ ਜਿੱਲੇ ਆਣਾ ਨੂੰ ਮਾਂ ਮਾ ਮਦਰ ਦੇ ਅੱਜ ਇਹ ਕਹਣਾ ਬਚਾਰਾ ਅਜੀਬ ਆਹੀ ਬਾਰੀ ਰਹਾ ਬਾਰ ਮਾਰਾ ਤੇਨੇ ਬੱਡੀਆਂ ਉਂ ਬਣਾ ਕਰੇ ਅੱਜ ਰਾਤ ਮੈਂ ਸਾਰੀ ਰਾਤ ਨਹੀਂ ਸੁੱਤੀ ਮੱਚਾ ਅੱਜ ਤੇਰੇ ਲਈ ਆਖਰੀ ਦੇਣੀ ਇੱਕ ਵਾਰੀ ਕਿਤੇ ਸੱਤਾਂ ਚੱਲਣਾ ਚਾਹੀਦਾ ਘਰ ਅੱਜ ਅਠਮਾ ਸਾਲ ਲੱਗ ਗਿਆ ਨਾ ਉਹਨੂੰ ਤੇ ਇੱਕ ਵਾਰ ਨਹੀਂ ਬੱਸ ਆਇਆ ਅਰੇ ਫੌਜੀ ਪੁੱਤਾਂ ਨੂੰ ਕਹਿੰਨੀਆਂ ਵੀ ਦਲੇਰ ਹੋ ਕੇ ਮਾਵਾ ਦੇ ਪੁੱਤਰ ਸ਼ੇਰ ਹੋ ਤੁਸੀਂ ਮੈਂ ਤਾਂ ਸਵੇਰੇ ਵੀ ਕਹਿਣ ਦਿੱਤੀ ਅਕਪਰ ਨੂੰ ਮੈਂ ਕਿਹਾ ਮੈਨੂੰ ਰਖਲ ਦਿਓ ਮੁੰਦੀਪ ਵਾਲੀ ਮੈਂ ਜਾਂਦੀ ਆ ਪਾਕਿਸਤਾਨ ਨਾਲ ਲੜਨ ਮੈਂ ਕਿਹਾ ਮੈਂ ਸਭ ਤੋਂ ਅੱਗੇ ਮੰਗੀ ਆਪਣੇ ਮੁੰਦੀਪ ਦਾ ਬਦਲਾ ਮੈਂ ਲੰਨੀ ਆ ਮੈਂ ਕਿਹਾ ਮੇਰੀ ਪੇਜ ਕੋਈ ਨਹੀਂ ਜੰਦੀ ਮੈਂ ਕਿਹਾ ਨਾ ਮੈਨੂੰ ਪਤਾ ਜਿੰਨਾ ਮੈਂ ਜਿੰਨੀ ਆ ਮੈਂ ਕੋ ਘੜੀ ਨਹੀਂ ਜੀ ਸਕਦੀ ਪਰ ਮੈਨੂੰ 7 ਸਾਲ ਹੋਇਆ ਜਿੰਦ ਦੀ ਰੋਜੀ ਮਰਨੀ ਆ ਰੋਜੀ ਜਿੰਨੀ ਆ ਮੈਂ ਹਟੇ ਕਿਨਾ ਘਮਾਣਾ ਉਹ ਤੇ ਮੈਨੂੰ ਬਹੁਤ ਮਾਣ ਹੀ ਹੁੰਦਾ ਤੇ ਮਰਾ ਸ਼ੇਰ ਪੁੱਤਰ ਹੀ ਉਹ ਏਡਾ ਦਲੇਰ ਹੀ ਮੈਂ ਨਾ ਬੱਚਾ ਅੱਗੇ ਨਾ ਆ ਕਰ ਕਹਿੰਦਾ ਮੰਮੀ ਕੁਛ ਨਹੀਂ ਹੁੰਦਾ ਮੈਨੂੰ ਜਿਹੜੀ ਗੋਲੀ ਤੇ ਮੇਰਾ ਨਾਮ ਲਿਖਦਾ ਮੇਰੇ ਵੱਜਣੀ ਆ ਕਹਿੰਦਾ ਮੈਨੂੰ ਕੁਛ ਨਹੀਂ ਹੋਣਾ ਕਹਿੰਦਾ ਤੂੰ ਐਵੇਂ ਫਿਕਰ ਕਰਦੀ ਰਣੀ ਕਰ ਮਾਰ ਮਾਰੀ ਗਨਮਦੀਪ ਕੱਚਾ ਨਾਲ ਮੀ ਪਾਣੀ ਨਾੜਦਾ ਮੀ ਪੰਮੀ ਪਗੰਦੇਰੀ ਮੈਂ ਵੀ ਪੇ ਅੱਗੇ ਨਹੀਂ ਹੋਇਆ ਕਰ ਮਾਂ ਮਮੀ ਕੋਈ ਗੱਲ ਨਹੀਂ ਮੈਨੂੰ ਕੁਛ ਨਹੀਂ ਹੁੰਦਾ ਸੱਤੀ ਸਕਾਰੀ ਤਾਂ ਵੀਵੇ ਆ ਗਈ ਉਹ ਆਖਣਾ ਸਾਹਮਣੇ ਆਖਿਆ ਕਹਿੰਦਾ ਨਹੀਂ ਤੂੰ ਕੱਲਾ ਕਰਨ ਲਾ ਤੂੰ ਅੱਗੇ ਨਹੀਂ ਹੋਇਆ ਕਰ ਕਹਿੰਦਾ ਸਾਹਬ ਜੀ ਜਿਹਨੇ ਮੇਰੀ ਗੋਲੀ ਦਾ ਨਾਮ ਲਿਖਿਆ ਤਾਂ ਮੇਰੇ ਵੱਜਣੀ ਵੱਜਣੀ ਉਹ ਮੇਰੇ ਹੋਣੀ ਹੋਣੀ ਹੈ ਤੇ ਮੈਨੂੰ ਇਹਨਾਂ ਪੇਤ ਨਹੀਂ ਦਿੱਤਾ ਵੀ ਮੈਂ ਮੰਮੀ ਆ ਕਿਤੇ ਦਾ ਕਮਾਂਡੋ ਕਰ ਲਈ ਆ ਜਾਂ ਇਹ ਕੀਤਾ ਮੈਨੂੰ ਇੱਕ ਵਾਰੀ ਫੇਤ ਨਹੀਂ ਦਿੱਤਾ ਉਹਨਾਂ ਮੈਂ ਕਰ ਨੂੰ ਰੋਜ਼ ਯਾਦ ਕਰ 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 ਉਹਨੀਆਂ ਵੀ ਮੰਦੀਪ ਇੱਕ ਵਾਰੀ ਆਹ ਕਰ ਇੱਕ ਵਾਰੀ ਆਹ ਮਿਲ ਆ ਇੱਕ ਵਾਰੀ ਮਿਲ ਜਾ ਕਰ ਸੁਣਨਾ ਤੇਰੇ ਬਾਝੋਂ ਮੇਰਾ ਮੈਂ ਨਹੀਂ ਜੀ ਸਕਦੀ ਤੇਰੇ ਬਾਝੋਂ ਬਾਕੀ ਮੈਂ ਫੌਜੀ ਪੁੱਤਰਾ ਨੂੰ ਕੰਨੀਆ ਵੀ ਸ਼ੇਰ ਹੋ ਕੇ ਲੜੋ ਪਾਕਿਸਤਾਨ ਨਾਲ ਮੈਂ ਤਾਂ ਦੇਸ਼ ਸੁੱਖ ਤੋਂ ਕੁਰਬਾਨ ਕਰ ਦਿੱਤਾ ਆਪਣਾ ਬੱਚਾ ਇਕੱਲਾ- ਇਕੱਲਾ ਮੇਰਾ ਬੇਟਾ ਹੀ ਇੱਕੋ ਹੀ ਨਾ ਪੀ ਹੈ ਨਾ ਕੋਈ ਪੁੱਤਰ ਹੈ ਉਹ ਕੰਨੀ ਦਾ ਬੱਚਾ ਆਪਣਾ ਖਿਆਲ ਰੱਖੋ ਤੁਸੀਂ ਸ਼ੇਰ ਹੋਗੇ ਅੱਗੇ ਨਾਲ ਲੜੋ ਇਹਨਾਂ ਨਾਲ ਪੱਪੀਆਂ ਮੰਦਿਆਂ ਨਾਲ ਮੈਂ ਦੇਖੂ ਆ ਬੈਠੀ ਆਪਣੇ ਬੱਚਾ